ਹੈਲੋ ਸਾਥੀਓ, ਕੀ ਹਾਲ ਹੈ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੁਸੀਂ ਦੇਖ ਰਹੇ ਹੋ ਕਿ ਅੱਜ ਦੀ ਜੋ ਵੀਡੀਓ ਆ, ਮੈਂ ਰਜਾਈ ਦੇ ਵਿੱਚ ਬਹਿ ਕੇ ਬਣਾ ਰਿਹਾ। ਤੋ ਬੇਸਿਕ ਅੱਜ ਦਾ ਜੋ ਵੀਡੀਓ ਦਾ ਟਾਈਟਲ ਹੈ, ਉਹਦੇ ਵਿੱਚ ਤੁਸੀਂ ਪੜ੍ਹਿਆ ਹੋਵੇਗਾ ਕਿ ਸਾਨੂੰ ਸਰਦੀਆਂ ਦੇ ਵਿੱਚ ਜ਼ਿਆਦਾ ਭੁੱਖ ਕਿਉਂ ਲੱਗਦੀ ਹੈ, ਯਾਨੀ ਅਸੀਂ ਸਰਦੀਆਂ ਦੇ ਵਿੱਚ ਖਾਣਾ ਜ਼ਿਆਦਾ ਖਾਂਦੇ ਹਾਂ ਗਰਮੀਆਂ ਦੇ ਕੰਪੈਰੀਟਿਵ, ਅਤੇ ਨਾਲ ਸਾਨੂੰ ਖਾਣਾ ਪਚ ਵੀ ਜਾਂਦਾ ਹੈ। ਇਹਦਾ ਕੀ ਕਾਰਨ ਹੈ? ਸੋ ਇਹ ਚੀਜ਼ਾਂ ਜੋ ਇੰਟਰਸਟਿੰਗ ਫੈਕਟਸ ਜਿਹੇ ਨੇ, ਉਹ ਇੱਕ ਸੀਰੀਜ਼ ਸ਼ੁਰੂ ਕੀਤੀ ਹੈ, ਤੁਹਾਨੂੰ ਪਤਾ ਹੈ, ਉਹਦੇ ਰਿਗਾਰਡਿੰਗ ਇਹ ਸੈਕਿੰਡ ਫੈਕਟ ਦੇ ਬਾਰੇ ਗੱਲ ਕਰਾਂਗੇ। ਤੋ ਬਿਨਾਂ ਦੇਰ ਕੀਤੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਸਾਥੀਓ, ਬੇਸਿਕਲੀ ਜਿਹੜਾ ਸਾਡਾ ਸਰੀਰ ਹੈ, ਉਹ ਇੱਕ ਕੋਲਡ ਇਨਵਾਇਰਨਮੈਂਟ ਲਈ ਅਡਾਪਟਡ ਹੈ। ਜੇ ਦੇਖਿਆ ਜਾਏ, ਗਰਮੀਆਂ ਦੇ ਵਿੱਚ ਜਦੋਂ ਤਾਪਮਾਨ ਵੱਧ ਜਾਂਦਾ ਹੈ ਤੇ ਸਾਡੀ ਬਾਡੀ ਦੇ ਜਿਹੜੇ ਅੰਜਾਈਮਸ ਹੈ, ਉਹਨਾਂ ਦੀ ਐਕਟੀਵਿਟੀ 'ਤੇ ਇਫੈਕਟ ਪੈਂਦਾ ਹੈ। ਬਾਡੀ 'ਚ ਅੰਜਾਈਮਸ ਹੁੰਦੇ ਆ, ਸਾਡੀ ਲਾਰ ਦੇ ਵਿੱਚ ਐਂਜ਼ਾਈਮ ਹੁੰਦੇ ਆ, ਮੂੰਹ 'ਤੇ ਜਿਹੜਾ ਲਾਰ ਨਿਕਲਦੀ ਹੈ, ਪੇਟ 'ਚ ਐਂਜ਼ਾਈਮ ਹੁੰਦੇ ਆ। ਸੋ ਉਹਨਾਂ ਦੀ ਜਿਹੜੀ ਐਕਟੀਵਿਟੀ ਹੈ, ਉਹਨਾਂ ਦਾ ਜਿਹੜੀ ਆਪਟੀਮਮ ਜੋ ਟੈਂਪਰੇਚਰ ਆ, ਪੱਚੀ ਡਿਗਰੀ ਜੋ ਮੰਨਿਆ ਜਾਂਦਾ ਹੈ। ਯਾਨੀ ਠੰਡ ਦੇ ਮੌਸਮ ਦੇ ਵਿੱਚ ਸਾਡੇ ਜੋ ਅੰਜਾਈਮਸ ਸਹੀ ਕੰਮ ਕਰਦੇ ਆ। ਇੱਕ ਤਾਂ ਇਹਦਾ ਇਹ ਕਾਰਨ ਹੈ। ਦੂਸਰਾ, ਇਹਦੇ ਵਿੱਚ ਸਾਨੂੰ ਇੱਕ ਐਸ ਏ ਡੀ ਨਾਂ ਦਾ ਸਿੰਡਰੋਮ ਹੋ ਜਾਂਦਾ, ਜਿਹਨੂੰ ਸੀਜ਼ਨਲ ਅਫੈਕਟਿਵ ਡਿਸਆਰਡਰ ਕਹਿੰਦੇ ਆ। ਸੋ ਇਹ ਜਿਹੜਾ ਡਿਸਆਰਡਰ ਹੈ, ਇਹ ਬੇਸਿਕਲੀ ਇੱਕ ਸਾਈਕੋਲੋਜੀਕਲ ਕਹਿ ਲਈਏ ਜਾਂ ਇਨਵਾਇਰਮੈਂਟਲ ਬਾਡੀ 'ਚ ਚੇਂਜਿਸ ਆਉਂਦੀ ਹੈ, ਕਿਉਂਕਿ ਸਾਡੀ ਬੋਡੀ 'ਚ ਹਮੇਸ਼ਾ ਰੈਸਟ ਮੰਗਦੀ ਹੈ। ਕੋਈ ਵੀ ਜੀਵ ਆ, ਆਪਣੇ ਇਨਰਸ਼ੀਆ 'ਚ ਹੀ ਰਹਿਣਾ ਚਾਹੁੰਦਾ ਹੈ। ਤੋ ਠੰਡ ਦੇ ਮੌਸਮ ਦੇ ਵਿੱਚ ਜਦੋਂ ਬਾਹਰ ਕੋਹਰਾ ਪੈਂਦਾ, ਬੜੀ ਠੰਡ ਹੁੰਦੀ ਹੈ, ਠੀਕ ਹੈ ਨਾ, ਕੋਹਰਾ ਪੈਂਦਾ, ਬਾਰਿਸ਼ ਵੀ ਜਿੱਦਾਂ ਹੋ ਰਹੀ ਹੈ ਦੋ ਦਿਨ ਤੋਂ, ਤਾਂ ਬੇਸਿਕਲੀ ਸਾਰੇ ਰਜਾਈਆਂ 'ਚ ਹੀ ਵੜੇ ਹੁੰਦੇ ਆ। ਸੋ ਰਜਾਈ ਦੇ ਵਿੱਚ ਬੰਦਾ ਬੈਠੇ ਬੈਠੇ ਸੋਚਦਾ ਕਿ ਮੈਂ ਕੁਛ ਖਾਵਾਂ, ਤੋ ਉਹ ਬਾਡੀ ਨੂੰ ਮਤਲਬ ਇੱਕ ਗ੍ਰੇਵਿੰਗ ਹੁੰਦੀ ਹੈ, ਕ੍ਰੇਵਿੰਗ ਆ ਜਾਂਦੀ ਹੈ ਖਾਣ ਦੇ ਬਾਰੇ। ਸੋ ਆਟੋਮੈਟਿਕਲੀ ਬਾਡੀ ਸਾਡੀ ਉਹ ਉੱਧਰ ਰੁਝਾਨ ਵੱਧ ਜਾਂਦਾ, ਅਸੀਂ ਜ਼ਿਆਦਾ ਖਾਂਦੇ ਹਾਂ। ਯਾਨੀ ਸਾਡਾ ਮੂੰਹ ਚੱਲਦਾ ਹੀ ਰਹਿੰਦਾ, ਖਾਣਾ ਖਾ ਲਿਆ, ਮੂੰਗਫਲੀ ਖਾ ਲਓ, ਬਰਗਰ ਖਾ ਲਓ, ਪੀਜ਼ਾ ਖਾ ਲਓ, ਇਹ ਚੀਜ਼ਾਂ ਚੱਲੀਆਂ ਰਹਿੰਦੀਆਂ, ਜਾਂ ਕੌਫੀ ਪੀ ਲਓ, ਕੋਲਡ ਡਰਿੰਕ, ਚਲੋ ਕਿ ਕੋਲਡ ਡਰਿੰਕ ਵੀ ਪਸੰਦ ਕਰਦੇ ਆ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਸਾਡਾ ਐਸ ਏ ਡੀ ਨਾਂ ਦਾ ਡਿਸਆਰਡਰ ਬਣ ਜਾਂਦਾ ਸਾਈਕੋਲੋਜੀਕਲੀ। ਉਹਦੇ ਨਾਲ ਵੀ ਅਸੀਂ ਸਿਆਲਾਂ ਦੇ ਵਿੱਚ ਜ਼ਿਆਦਾ ਖਾਂਦੇ ਹਾਂ। ਦੂਸਰਾ, ਬੇਸਿਕਲੀ ਜਦੋਂ ਅਸੀਂ ਖਾਣਾ ਖਾਂਦੇ ਹਾਂ, ਕਈ ਕਹਿੰਦੇ ਨੇ ਕਿ ਸੈਰ ਕਰਨ ਦੇ ਨਾਲ ਖਾਣਾ ਪਚ ਜਾਂਦਾ, ਬਟ ਇਹ ਗੱਲ ਗਲਤ ਹੈ। ਸਾਡਾ ਜਿਹੜਾ ਖਾਣਾ ਹੈ, ਉਹ ਪਚਦਾ ਹੈ ਜਦੋਂ ਅਸੀਂ ਰੈਸਟ 'ਚ ਬਹਿੰਦੇ ਹਾਂ, ਯਾਨੀ ਖਾਣਾ ਖਾ ਕੇ ਜੇ ਅਸੀਂ ਰੈਸਟ ਦੇਵਾਂਗੇ ਬਾਡੀ ਨੂੰ, ਤਾਂ ਹੀ ਖਾਣਾ ਪਚੇਗਾ, ਕਿਉਂਕਿ ਆਟੋਮੈਟਿਕਲੀ ਸਾਡੀ ਗੱਟ ਦੇ ਵਿੱਚ, ਸਾਡੇ ਪੇਟ ਦੇ ਵਿੱਚ ਬਲੱਡ ਦੀ ਸਪਲਾਈ ਹੋਣੀ ਚਾਹੀਦੀ ਹੈ। ਪਰ ਜੇ ਅਸੀਂ ਘੁੰਮਾਂਗੇ ਤਾਂ ਸਾਡੀ ਬਲੱਡ ਦੀ ਸਪਲਾਈ ਸਾਡੀਆਂ ਲੱਤਾਂ ਬਾਹਾਂ 'ਚ ਆਏਗੀ, ਤਾਂ ਆਟੋਮੈਟਿਕਲੀ ਇਹਨਾਂ ਵੀ ਡਾਈਜੈਸ਼ਨ ਇਫੈਕਟ ਹੁੰਦੀ ਹੈ।
ਨਾਲ ਇਹਦੇ ਇੱਕ ਹੋਰ ਕਾਰਨ ਬਣ ਜਾਂਦਾ ਹੈ, ਜੇ ਇਹਦੇ ਵਿੱਚ ਦੇਖੀਏ ਕਿ ਸਿਆਲਾਂ ਦੇ ਜੋ ਮੌਸਮ ਹੁੰਦਾ ਉਹਦੇ ਵਿੱਚ ਸਾਨੂੰ ਕੈਲਰੀ ਦੀ ਲੋੜ ਪੈਂਦੀ ਹੈ। ਕੈਲਰੀ ਦੀ ਲੋੜ ਕਿਉਂ ਪੈਂਦੀ ਹੈ? ਕਿਉਂਕਿ ਸਾਨੂੰ ਠੰਡ ਲੱਗਦੀ ਹੈ, ਸਾਡੀ ਬਾਡੀ ਆਟੋਮੈਟਿਕਲੀ ਹੀਟ ਜਨਰੇਸ਼ਨ ਜੋ ਇੱਕ ਮਕੈਨਿਜ਼ਮ ਹੈ ਸਾਨੂੰ ਬਚਾਉਣ ਦੇ ਵਾਸਤੇ, ਉਹਦੇ 'ਚ ਲੱਗ ਜਾਂਦੀ ਹੈ। ਠੰਡ ਦੇ ਵਿੱਚ ਕੰਬਣੀ ਸ਼ੁਰੂ ਹੋ ਜਾਂਦੀ ਹੈ। ਕੰਬਣੀ ਵੀ ਇੱਕ ਮਕੈਨਿਜ਼ਮ ਹੈ, ਸ਼ਿਵਰਿੰਗ ਦੇ ਨਾਲ ਸਾਡੀ ਬੋਡੀ 'ਚ ਹੀਟ ਜਨਰੇਟ ਹੁੰਦੀ ਹੈ। ਸੋ ਜਿਵੇਂ ਅਸੀਂ ਹੀਟ ਜਨਰੇਟ ਕਰਦਾ, ਸਾਡੀ ਬੋਡੀ 'ਚ ਜ਼ਿਆਦਾ ਕੈਲਰੀ ਕੰਜ਼ਿਊਮ ਹੁੰਦੀ ਹੈ। ਜ਼ਿਆਦਾ ਕੈਲਰੀ ਕੰਜ਼ਿਊਮ ਹੋਣ ਦੇ ਨਾਲ ਸਾਨੂੰ ਜ਼ਿਆਦਾ ਭੁੱਖ ਲੱਗਦੀ ਹੈ, ਤਾਂ ਇਸ ਲਈ ਜ਼ਿਆਦਾ ਅਸੀਂ ਕੈਲਰੀ ਵਾਲਾ ਫੂਡ ਪਸੰਦ ਕਰਦੇ ਹਾਂ। ਠੀਕ ਹੈ ਜੀ। ਸੋ ਡਰਾਈ ਫਰੂਟ ਖਾਂਦੇ ਹਾਂ, ਨੋਨ ਵੈਜ ਖਾਂਦੇ ਹਾਂ, ਐਗ ਖਾਂਦੇ ਹਾਂ, ਤਾਂ ਇਹਨਾਂ ਸਾਡੀ ਬਾਡੀ 'ਚ ਕੈਲਰੀ ਵੱਧਦੀ ਹੈ। ਸੂ ਸੂਪ ਵਗੈਰਾ ਪਸੰਦ ਕਰਦੇ ਆ, ਸੋ ਉਹਨਾਂ ਸਾਡੀ ਬੋਡੀ ਦੀ ਜਿਹੜੀ ਕੈਲਰੀ ਡਿਮਾਂਡ ਵੱਧਦੀ ਹੈ। ਇੱਕ ਹੋਰ ਇੱਕ ਇੰਟਰਸਟਿੰਗ ਫੈਕਟ ਹੈ, ਤੁਸੀਂ ਨਹੀਂ ਧਿਆਨ ਦਿੱਤਾ ਹੋਏਗਾ, ਬਟ ਸਿਆਲਾਂ ਦੇ ਵਿੱਚ ਸਾਨੂੰ ਡੀਹਾਈਡਰੇਸ਼ਨ ਦੀ ਸਮੱਸਿਆ ਜ਼ਿਆਦਾ ਆ ਜਾਂਦੀ ਹੈ। ਸਾਡੀ ਬੋਡੀ 'ਚ ਪਾਣੀ ਦੀ ਕਮੀ ਹੁੰਦੀ ਹੈ। ਅਸੀਂ ਬੇਸਿਕਲੀ ਸਿਆਲਾਂ 'ਚ ਪਾਣੀ ਘੱਟ ਪੀਂਦੇ ਹਾਂ, ਇੰਨਾ ਅਸੀਂ ਯੂਰਿਨ ਵੀ ਘੱਟ ਕਰਦੇ ਹਾਂ। ਸੋ ਅਸੀਂ ਕੀ ਕਰਦੇ ਹਾਂ, ਸਾਡੀ ਬੋਡੀ, ਸਾਡਾ ਪੇਟ ਖਾਲੀ ਹੁੰਦਾ, ਪਾਣੀ ਬੋਡੀ 'ਚ ਘੱਟ ਹੁੰਦਾ, ਆਟੋਮੈਟਿਕਲੀ ਅਸੀਂ ਪੇਟ ਨੂੰ ਭਰਨ ਦੇ ਲਈ ਸਾਡਾ ਬੋਡੀ ਦਾ ਜਿਹੜਾ ਮੂਡ ਅਲਟਰਡ ਹੋ ਜਾਂਦਾ ਅਤੇ ਅਸੀਂ ਖਾਣਾ ਜ਼ਿਆਦਾ ਖਾਣਾ ਪਸੰਦ ਕਰਦੇ ਹਾਂ, ਕੌਫੀ ਪੀਂਦੇ ਹਾਂ, ਠੀਕ ਹੈ ਜੀ, ਚਾਹ ਪੀਂਦੇ ਹਾਂ। ਕੌਫੀ ਵਗੈਰਾ ਜਿਹੜੀ ਹੈ ਸਾਡੀ ਬੋਡੀ 'ਚ ਡੀਹਾਈਡਰੇਸ਼ਨ ਕਰਦੀ ਹੈ, ਤਾਂ ਆਟੋਮੈਟਿਕਲੀ ਡੀਹਾਈਡਰੇਸ਼ਨ ਦੇ ਨਾਲ ਵੀ ਸਾਡੀ ਬੋਡੀ ਨੂੰ ਜ਼ਿਆਦਾ ਭੁੱਖ ਲੱਗਦੀ ਹੈ। ਤਾਂ ਇਸ ਲਈ ਸਾਨੂੰ ਸਿਆਲਾਂ ਦੇ ਵਿੱਚ ਆਪਣੀ ਭੁੱਖ ਨੂੰ ਕੰਟਰੋਲ ਕਰਨ ਦੇ ਲਈ ਸਾਨੂੰ ਪਾਣੀ ਵੀ ਪੀਣਾ ਚਾਹੀਦਾ। ਨਾਲ ਹੀ ਖਾਣ ਦੇ ਨਾਲ ਇਹ ਵੀ ਦੱਸਾਂ ਕਿ ਸਾਨੂੰ ਰਾਤ ਦਾ ਜਿਹੜਾ ਭੋਜਨ ਹੈ ਸਿਆਲਾਂ ਦੇ ਵਿੱਚ ਹੈਵੀ ਨਹੀਂ ਕਰਨਾ ਚਾਹੀਦਾ। ਜਿਵੇਂ ਸਾਗ ਵਗੈਰਾ ਖਾ ਲੈਂਦੇ, ਤਾਂ ਇਹ ਸਾਡੀ ਬੋਡੀ 'ਚ ਬਲੱਡ ਦਾ ਜਿਹੜਾ ਫਲੋ ਹੈ ਵਧਾ ਸਕਦਾ ਹੈ, ਕਿਉਂਕਿ ਇਹਨੂੰ ਪਚਾਉਣ ਦੇ ਵਾਸਤੇ ਸਾਡੀ ਗੱਟ ਦਾ ਜ਼ਿਆਦਾ ਜ਼ੋਰ ਲੱਗਦਾ, ਐਕਟੀਵਿਟੀ ਘੱਟ ਹੁੰਦੀ ਹੈ। ਇਸ ਲਈ ਜਿਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਬੀ ਪੀ ਦੀ ਪ੍ਰੋਬਲਮ ਹੈ, ਉਹ ਰਾਤ ਨੂੰ ਸਾਗ ਵਗੈਰਾ ਨਾ ਖਾਣ, ਕਿਉਂਕਿ ਸਾਗ ਖਾਣ ਦੇ ਨਾਲ ਕੀ ਹੁੰਦਾ, ਇੱਕ ਤਾਂ ਉਹ 'ਚ ਅਸੀਂ ਜਿਹੜੇ ਮਸਾਲੇ ਜ਼ਿਆਦਾ ਪਾਉਂਦੇ ਹਾਂ, ਘੇ ਪਾਉਂਦੇ ਹਾਂ, ਤਾਂ ਉਹਦੇ ਨਾਲ ਆਟੋਮੈਟਿਕਲੀ ਸਾਡੀ ਬੋਡੀ ਨੂੰ ਜ਼ਿਆਦਾ ਜ਼ੋਰ ਲੱਗਦਾ। ਤਾਂ ਇਸ ਲਈ ਸਾਗ ਵਗੈਰਾ ਜੇ ਖਾਣਾ ਤਾਂ ਦੁਪਹਿਰੇ ਖਾ ਲਿੱਤਾ ਜਾਏ ਅਤੇ ਰਾਤ ਦਾ ਜਿਹੜਾ ਭੋਜਨ ਹੈ ਸਿਆਲਾਂ ਦੇ ਵਿੱਚ ਜਲਦੀ ਕਰਨਾ ਚਾਹੀਦਾ। ਸੋ ਇਹ ਕੁਛ ਐਸੇ ਕਾਰਨ ਹੈ, ਐਸੇ ਕੁਛ ਬਾਡੀ 'ਚ ਚੇਂਜਿਸ ਆਉਂਦੇ ਆ ਇਨਵਾਇਰਮੈਂਟ ਦੀ ਵਜ੍ਹਾ ਨਾਲ, ਇਹਦੀ ਵਜ੍ਹਾ ਨਾਲ ਸਾਨੂੰ ਜ਼ਿਆਦਾ ਭੁੱਖ ਲੱਗਦੀ ਹੈ। ਸੋ ਉਮੀਦ ਕਰਦਾ ਅੱਜ ਦਾ ਜੋ ਫੈਕਟ ਤੁਹਾਡੇ ਨਾਲ ਮੈਂ ਸਾਂਝਾ ਕੀਤਾ, ਤੁਹਾਨੂੰ ਇਹ ਸੁਣ ਕੇ ਮਜ਼ਾ ਵੀ ਆਇਆ ਹੋਏਗਾ, ਕਿਉਂਕਿ ਇਹ ਸਾਡੇ ਅੱਜ ਡੇ ਟੂ ਡੇ ਲਾਈਫ ਨਾਲ ਕਰੰਟ ਹੀ ਰਿਲੇਟਡ ਹੈ। ਇਹ ਸੁਣ ਕੇ ਤੁਹਾਨੂੰ ਭੁੱਖ ਦਾ ਵੀ ਵਿਚਾਰ ਮਨ 'ਚ ਆ ਗਿਆ ਹੋਏਗਾ। ਤਾਂ ਇੱਦਾਂ ਦੇ ਹੋਰ ਵੀ ਇੰਟਰਸਟਿੰਗ ਫੈਕਟ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਸੋ ਚੈਨਲ ਨੂੰ ਸਪੋਰਟ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇੱਕ ਨਵਾਂ ਤੁਹਾਡੇ ਲਈ ਇੰਟਰਸਟਿੰਗ ਸੀਰੀਜ਼ ਸਟਾਰਟ ਕੀਤੀ ਹੈ, ਉਮੀਦ ਕਰਦਾ ਤੁਸੀਂ ਇਹਨੂੰ ਵੀ ਭਰਵਾਂ ਹੁੰਗਾਰਾ ਦੇਵੋਗੇ। Thank you very much and have a nice day. ਆਪਣਾ ਸਿਆਲਾਂ ਦੇ ਵਿੱਚ ਖਿਆਲ ਰੱਖੋ, ਖਾਣਾ ਪੀਣਾ, ਬਾਡੀ ਮੂਵਮੈਂਟ ਨੂੰ ਕੰਟਰੋਲ ਕਰੋ। Thank you ਜੀ।